ਜਿੱਥੇ ਪੂਰੇ ਦੇਸ਼ ਭਰ ਦੇ ਵਿੱਚ ਬਾਬਾ ਵਿਸ਼ਵਕਰਮਾ ਦਿਵਸ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ, ਉੱਥੇ ਹੀ ਲੁਧਿਆਣਾ ਲਿੰਕ ਰੋਡ ਨਜ਼ਦੀਕ ਟੋਲੇਵਾਲ ਚੌਂਕ ਵਿਖੇ ਨੈਸ਼ਨਲ ਵੈਲਫੇਅਰ ਸੁਸਾਇਟੀ ਰਜਿਸਟਰਡ ਦੇ ਵੱਲੋਂ ਬਾਬਾ ਵਿਸ਼ਵਕਰਮਾ ਦਿਵਸ ਜੀ ਦਾ ਦਿਹਾੜਾ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਭਾਜਪਾ ਆਗੂ ਸਿੰਘ ਰਾਣਾ ਟੰਗ ਅਤੇ ਸੀਨੀਅਰ ਕਾਂਗਰਸੀ ਆਗੂ ਕ੍ਰਿਸ਼ਨ ਕੁਮਾਰ ਬਾਵਾ ਤੇ ਹੋਰ ਵੀ ਕਈ ਸੀਨੀਅਰ ਲੀਡਰ ਮੌਜੂਦ ਰਹੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਸਾਡੀ ਸੁਸਾਇਟੀ ਦੇ ਵੱਲੋਂ ਪਿਛਲੇ ਤੀਹ ਪੈਂਤੀ ਸਾਲਾਂ ਤੋਂ ਇਹ ਦਿਹਾੜਾ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਉਂਦੀ ਆ ਰਹੀ ਹੈ। ਉੱਥੇ ਹੀ ਉਹਨਾਂ ਭਗਵਾਨ ਵਿਸ਼ਵਕਰਮਾ ਜੀ ਦੇ ਚਰਨਾਂ ਵਿੱਚ ਇਹ ਅਰਦਾਸ ਕਰਦਿਆਂ ਕਿਹਾ ਕਿ ਬਾਬਾ ਵਿਸ਼ਵਕਰਮਾ ਜੀ ਦੀ ਸਭਨਾਂ ਦੇ ਉੱਪਰ ਆਪਣਾ ਆਸ਼ੀਰਵਾਦ ਸਭ ਦੇ ਲਈ ਬਣਾਈ ਰੱਖਣ।
ਇਹ ਤਕਰੀਬਨ ਜਿਹੜੀ ਪੈਂਤੀ ਚਾਲੀ ਸਾਲ ਤੋਂ ਲਗਾਤਾਰ ਵੈਲਫੇਅਰ ਦੇ ਕੰਮ ਦੇ ਕਰਦੀ ਆ ਰਹੀ ਹੈ। ਉਸ ਦੇ ਨਾਲ ਨਾਲ ਜਿਹੜਾ ਸਾਡਾ ਸਾਲਾਨਾ ਪ੍ਰੋਗਰਾਮ ਹੁੰਦਾ ਉਹ ਬਾਬਾ ਵਿਸ਼ਵਕਰਮਾ ਜੀ ਦਾ, ਕਿਉਂਕਿ ਤਕਰੀਬਨ ਜਿੰਨੇ ਵੀ ਸਾਡੇ ਮੈਂਬਰ ਨੇ ਉਹ ਸਾਰੇ ਹੀ ਜਿਹੜੇ ਇੰਡਸਟਰੀ ਨਾਲ ਰਿਲੇਟਡ ਨੇ। ਇਸ ਕਰਕੇ ਅੱਜ ਦਾ ਦਿਨ ਜਿਹੜਾ ਸਾਡਾ ਸਾਡੇ ਮੈਂਬਰਾਂ ਵਾਸਤੇ, ਸਾਡੀ ਸੁਸਾਇਟੀ ਵਾਸਤੇ ਬਹੁਤ ਮਹੱਤਵਪੂਰਨ ਆ। ਤੇ ਅੱਜ ਦੇ ਦਿਨ ਅਸੀਂ ਜਿੰਨੇ ਵੀ ਸਾਰੇ ਇੰਡਸਟਰੀ ਵੀਰ ਨੇ ਉਹ ਸਾਰੇ ਅੱਜ ਆਪਣੇ ਜਿਹੜੇ ਔਜ਼ਾਰ ਆ, ਸਾਰਾ ਸਾਲ ਕੰਮ ਕਰਦੇ ਨੇ, ਅੱਜ ਉਹਨਾਂ ਨੂੰ ਅਸੀਂ ਬਾਬਾ ਵਿਸ਼ਵਕਰਮਾ ਜੀ ਦੇ ਅੱਗੇ ਰੱਖ ਕੇ ਅੱਜ ਉਹਨਾਂ ਦੀ ਅਸੀਂ ਸਾਂਭ ਸੰਭਾਲ, ਉਹਨਾਂ ਨੂੰ ਪ੍ਰੋਪਰ ਆਪਣੇ ਆਪਣੇ ਢੰਗ ਨਾਲ, ਕੋਈ ਕੱਚੀ ਲੱਸੀ ਵਿੱਚ ਧੋਂਦਾ, ਕਿੱਦਾਂ ਧੋ ਕੇ ਅਸੀਂ ਮਤਲਬ ਕਿ ਜਿਹੜੇ ਹੈਗਾ ਉਹ ਔਜ਼ਾਰਾਂ ਦੀ ਪੂਜਾ ਕਰਦੇ ਹਾਂ ਤੇ ਧੂਪ ਬੱਤੀ ਕਰਦੇ ਹਾਂ। ਤੇ ਉਸ ਤੋਂ ਬਾਅਦ ਦੂਸਰੇ ਦਿਨ ਕੱਲ੍ਹ ਫਿਰ ਗੁਰੂ ਮਹਾਰਾਜ ਦੀ ਇਜਾਜ਼ਤ ਲੈ ਕੇ ਫਿਰ ਅਸੀਂ ਦੁਬਾਰਾ ਧੂਪ ਬੱਤੀ ਕਰਕੇ ਜਿਹੜੇ ਹੈਗੇ ਅਸੀਂ ਉਹਨਾਂ ਦੀ ਆਗਿਆ ਲੈ ਕੇ ਫਿਰ ਅਸੀਂ ਜਿਹੜਾ ਹੈਗਾ ਆਪਣੇ ਕੰਮ ਕਾਰ ਸਟਾਰਟ ਕਰਦੇ ਹਾਂ। ਔਰ ਹਮੇਸ਼ਾ ਹੀ ਬਾਬਾ ਵਿਸ਼ਵਕਰਮਾ ਜੀ ਨੇ ਸਾਰੀ ਇੰਡਸਟਰੀ ਦੇ ਉੱਤੇ ਬਹੁਤ ਕਿਰਪਾ ਕੀਤੀ ਹੈ। ਕਦੇ ਵੀ ਮਾੜਾ ਮੋਟਾ ਕੋਈ ਢਿੱਲ ਮਿਸ ਆਈ ਆ ਤਾਂ ਜਦੋਂ ਵੀ ਅਸੀਂ ਇਹਨਾਂ ਦਾ ਨਾਮ ਜਪਦੇ ਹਾਂ, ਇੰਡਸਟਰੀ ਜਿਹੜੀ ਹਮੇਸ਼ਾ ਉੱਪਰ ਨੂੰ ਜਾਂਦੀ ਹੈ।
ਸਰ, ਮੈਸੇਜ ਕੀ ਦੇਣਾ ਚਾਹੁੰਦੇ ਅੱਜ ਦੇ ਲੋਕਾਂ ਨੂੰ?
ਮੈਂ ਅੱਜ ਦੇ ਦਿਨ ਦੇ ਉੱਤੇ ਮੈਸੇਜ ਦੇਣਾ ਚਾਹੁੰਦਾ ਵੀ ਸਾਨੂੰ ਸਾਰਿਆਂ ਨੂੰ ਬਾਬਾ ਵਿਸ਼ਵਕਰਮਾ ਜੀ ਦੀ ਤੇ ਹਰ ਇੱਕ ਦੀ, ਜਿਸ ਨੂੰ ਵੀ ਆਪਾਂ ਮੰਨਦੇ ਹਾਂ, ਉਸ ਗੁਰੂ ਦਾ ਓਟ ਆਸਰਾ ਲੈਣਾ ਚਾਹੀਦਾ। ਗੁਰੂ ਤੋਂ ਬਗੈਰ ਕੁਛ ਨਹੀਂ। ਗੁਰੂ ਮਹਾਰਾਜ ਦੀ ਆਗਿਆ ਲੈ ਕੇ ਉਹਨਾਂ ਦੇ ਨਾਲ ਉਹਨਾਂ ਨੂੰ ਜਪ ਕੇ, ਉਹਨਾਂ ਨੂੰ ਯਾਦ ਕਰਕੇ ਕੋਈ ਵੀ ਆਪਾਂ ਕੰਮ ਕਰੀਏ ਉਹ ਸਿਰੇ ਚੜ੍ਹਦਾ। ਤੇ ਹਮੇਸ਼ਾ ਹੀ ਆਪਾਂ ਨੂੰ ਗਰੀਬਾਂ ਦੀ ਜਾਂ ਲੋਕ ਲੋੜ ਲੋੜਵੰਦ ਬੱਚੇ ਨੇ ਜਿਹੜੇ ਪੜ੍ਹਨ ਦੇ ਵਿੱਚ ਹੁਸ਼ਿਆਰ ਨੇ, ਕਿਸੇ ਵਜ੍ਹਾ ਕਰਕੇ ਫੀਸ ਵਗੈਰਾ ਨਹੀਂ ਦੇ ਸਕਦੇ ਕਿਸੇ ਵੀ ਤਰ੍ਹਾਂ ਦੀ, ਸਾਨੂੰ ਸਾਰਿਆਂ ਨੂੰ ਚਾਹੀਦਾ ਵੀ ਅਸੀਂ ਲੋੜਵੰਦਾਂ ਦੀ ਮਦਦ ਕਰੀਏ। ਬਹੁਤ ਬਹੁਤ ਧੰਨਵਾਦ।
ਅੱਜ ਸਮੁੱਚਾ ਵਿਸ਼ਵ ਬਾਬਾ ਵਿਸ਼ਵਕਰਮਾ ਡੇ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾ ਰਿਹਾ। ਹਲਕਾ ਆਤਮਨਗਰ ਮਿਹਨਤਕਸ਼ ਲੋਕਾਂ ਦਾ, ਕਿਰਤੀ ਲੋਕਾਂ ਦਾ ਜਿਹੜਾ ਹਲਕਾ, ਇਸ ਕਰਕੇ ਅੱਜ ਵਿਸ਼ੇਸ਼ ਰੂਪ ਵਿੱਚ ਇਹਨਾਂ ਲੋਕਾਂ ਨੂੰ ਮੁਬਾਰਕਬਾਦ ਦਿੰਦਾ ਹੋਇਆ ਬਾਬਾ ਵਿਸ਼ਵਕਰਮਾ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਜਿਹੜਾ ਮਸ਼ੀਨ ਦਾ ਮਾਲਕ ਹੈ ਉਹਨੂੰ ਮਸ਼ੀਨ ਦੀ ਪੂਰੀ ਕੀਮਤ ਮਿਲਦੀ ਰਹੇ ਤੇ ਜਿਹੜੇ ਕਿਰਤੀ ਨੇ ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਮੁੱਲ ਮਿਲਦਾ ਰਹੇ। ਹਲਕਾ ਆਤਮਨਗਰ ਦਾ ਸੇਵਾਦਾਰ ਹੋਣਾ ਤੇ ਆਪਣੇ ਵੱਲੋਂ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਅੱਜ ਦਾ ਦਿਨ ਬੜਾ ਪਵਿੱਤਰ ਦਿਹਾੜਾ, ਬੜਾ ਇਤਿਹਾਸਿਕ ਦਿਹਾੜਾ। ਸ੍ਰਿਸ਼ਟੀ ਦੇ ਸਿਰਜਣਹਾਰ ਬਾਬਾ ਵਿਸ਼ਵਕਰਮਾ ਜੀ ਨੂੰ ਪੂਰੇ ਵਿਸ਼ਵ ਦੇ ਵਿੱਚ ਅੱਜ ਯਾਦ ਕੀਤਾ ਜਾ ਰਿਹਾ, ਜਿੱਥੇ ਜਿੱਥੇ ਵੀ ਭਾਰਤ ਦੇ ਲੋਕ, ਕਿਰਤੀ ਲੋਕ ਬੈਠੇ ਨੇ, ਜਿਹੜੇ ਹੱਥੀਂ ਕੰਮ ਕਰਨ ਵਾਲੇ ਲੋਕ ਬੈਠੇ ਨੇ, ਕਿਉਂਕਿ ਬਾਬਾ ਵਿਸ਼ਵਕਰਮਾ ਜੀ ਦੀ ਦੇਣ ਪੂਰੇ ਵਿਸ਼ਵ ਨੂੰ ਹੈ। ਤੇ ਅੱਜ ਜਿਹੜੇ ਮੈਂ ਸਮਝਦਾ ਸਾਡਾ ਦੇਸ਼, ਸਾਡਾ ਭਾਰਤ ਵੀ ਵਿਲੱਖਣ ਹੈ, ਜਿੱਥੇ ਸਭ ਤਰ੍ਹਾਂ ਦੀ, ਮੈਂ ਪਿਛਲੇ ਸਮਾਗਮ ਤੇ ਜਾ ਕੇ ਆਇਆ ਤਾਂ ਉੱਥੇ ਹਵਨ ਕੀਤਾ ਜਾ ਰਿਹਾ ਸੀ। ਜਿਹੜਾ ਹਵਨ ਹੈ ਵਾਤਾਵਰਨ ਦੀ ਸ਼ੁੱਧੀ ਦੇ ਲਈ ਹੈ, ਸਾਨੂੰ ਬਿਮਾਰੀਆਂ ਤੋਂ, ਨਾਮੁਰਾਦ ਬਿਮਾਰੀਆਂ ਤੋਂ ਬਚਾਉਂਦਾ ਹੈ, ਵਾਤਾਵਰਨ ਨੂੰ ਸ਼ੁੱਧ। ਇੱਕ ਥਾਂ ਮੈਂ ਪਿੱਛੇ ਗਿਆ ਤਾਂ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਸਮਾਗਮ ਚੱਲ ਰਹੇ ਸੀ, ਤੇ ਅੱਜ ਇੱਥੇ ਕਿਧਰੇ ਲੰਗਰ ਚੱਲ ਰਹੇ ਨੇ, ਕਿਧਰੇ ਬਾਬਾ ਜੀ ਦੀ ਉਪਾਸਨਾ ਹੋ ਰਹੀ ਹੈ। ਮੈਂ ਸਮਝਦਾ ਜਿਹੜੀ ਨੈਸ਼ਨਲ ਵੈਲਫੇਅਰ ਸੁਸਾਇਟੀ, ਸਾਡੇ ਸਤਿਕਾਰਯੋਗ ਮੋਹਨ ਸਿੰਘ ਗਿੱਦੂ ਪ੍ਰਧਾਨ ਜੀ ਨੇ, ਇਹਨਾਂ ਨੇ ਜਿੱਥੇ ਲੰਮੇ ਸਮੇਂ ਤੋਂ ਇਹ ਸੇਵਾ ਦਾ ਬੀੜਾ ਚੁੱਕਿਆ, ਕਿਉਂਕਿ ਮੈਂ ਸਮਝਦਾ ਜਿਸ ਤੇ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ ਉਹੀ ਸਭਾ ਸੁਸਾਇਟੀਆਂ ਸਮਾਜ ਸੇਵੀ ਕੰਮਾਂ ਦੇ ਵਿੱਚ ਹਿੱਸਾ ਲੈ ਸਕਦਾ।
ਮੋਹਨ ਸਿੰਘ ਗਿੱਦੂ